ਦੀਨਾਨਗਰ ਦੇ ਵਿੱਚ ਰੋਜ਼ ਕੋਈ ਨਾ ਕੋਈ ਘਟਨਾ ਜਿਹੜੀ ਆ ਉਹ ਸੁਣਨ ਨੂੰ ਮਿਲਦੀ ਆ ਔਰ ਦੱਸ ਦਈਏ ਕਿ ਦੀਨਾਨਗਰ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਜਿਹੜੀ ਆ ਉਹ ਫੇਰ ਹੋ ਗਈ ਆ। ਪਹਿਲਾਂ ਵੀ ਦੋ ਚਾਰ ਦਿਨ ਇੱਕ ਖਬਰ ਸੁਣਨ ਨੂੰ ਮਿਲੀ ਸੀ ਕਿ ਕੁਝ ਲੋਕਾਂ ਨੇ ਮੈਸੇਜ ਦਿੱਤਾ ਕਿ ਇੱਕ ਘਟਨਾ ਜਿਹੜੀ ਆ ਉਹ ਪੁਰਾਣੇ ਬਿਜਲੀ ਘਰ ਦੇ ਕੋਲ ਹੋ ਗਈ। ਔਰ ਅੱਜ ਦੀ ਗੱਲ ਕਰੀਏ ਤਾਂ ਜਦੋਂ ਅਸੀਂ ਦੀਨਾਨਗਰ ਤੋਂ ਮਗਰਾਲਾ ਰੋਡ ਨੂੰ ਜਾਂਦੇ ਆ ਤਾਂ ਉਸ ਦੇ ਉੱਤੇ ਵੀ ਇੱਕ ਥੋੜੇ ਦਿਨਾਂ ਦੀ ਘਟਨਾ, ਪਤਾ ਨਹੀਂ ਕੱਲ ਦੀ ਆ ਜਾਂ ਪਰਸੋਂ ਦੀ ਆ। ਇੱਥੇ ਆਏ ਨੇ ਭਰਾ ਜਿਨ੍ਹਾਂ ਦੇ ਨਾਲ ਹਾਦਸਾ ਵਾਪਰਿਆ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਕੀ ਗੱਲਬਾਤ ਹੋ ਗਈ ਔਰ ਸਮਾਂ ਕਿਹੜਾ ਸੀਗਾ। ਔਰ ਦੀਨਾਨਗਰ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਵੇਖਣ ਨੂੰ ਮਿਲਦੀਆਂ, ਪਰ ਕਿੰਨੀਆਂ ਕੁ ਘਟਨਾਵਾਂ ਉੱਤੇ ਪੁਲਿਸ ਕਾਬੂ ਪਾਵੇਗੀ? ਕਿਉਂਕਿ ਲੋਕਾਂ ਦੇ ਸੀਸੀਟੀਵੀ ਕੈਮਰੇ ਤਾਂ ਜ਼ਰੂਰ ਲੱਗੇ ਨੇ, ਸ਼ਹਿਰਾਂ ਵਿੱਚ ਅਕਸਰ ਹੀ ਲੱਗੇ ਹੁੰਦੇ ਆ, ਲੇਕਿਨ ਕੈਮਰੇ ਜਿਹੜੇ ਆ ਉਹ ਅੰਦਰਵਾਰ ਕੀਤੇ ਜਾਂਦੇ ਆ। ਲੋਕ ਡਰਦੇ ਨੇ ਕਿ ਕਿਤੇ ਸਾਡੀਆਂ ਗਵਾਹੀਆਂ ਨਾ ਪਾਈਆਂ ਪੈ ਜਾਣ, ਕਿਤੇ ਸਾਡੀ ਛਾਣਬੀਣ ਨਾ ਹੋ ਜਾਵੇ, ਅਸੀਂ ਕੈਮਰੇ ਰੋਡ ਵੱਲ ਨੂੰ ਨਹੀਂ ਕਰਨੇ। ਲੇਕਿਨ ਜੇ ਗੱਲ ਕਰੀਏ ਤਾਂ ਸਰਕਾਰੀ ਕੈਮਰੇ ਕਿੰਨੇ ਕੁ ਲੱਗੇ ਆ? ਇਹ ਦੀਨਾਨਗਰ ਵਿੱਚ ਗੱਲ ਕਰੀਏ ਤਾਂ ਕਿੰਨੇ ਕੁ ਸਰਕਾਰੀ ਕੈਮਰੇ ਨੇ ਕਿ ਜਿਹੜਾ ਦੀਨਾਨਗਰ ਦਾ ਮਾਹੌਲ ਜਿਹੜਾ ਉਹ ਸਾਫ਼ ਲੱਭ ਜਾਏ ਕਿ ਦੀਨਾਨਗਰ ਵਿੱਚ ਕੌਣ ਇੱਧਰ ਨੂੰ ਗਿਆ, ਕੌਣ ਉੱਧਰੋਂ ਆਇਆ ਜਾਂ ਕਿਸ ਦੇ ਨਾਲ ਘਟਨਾ ਹੋਈ ਔਰ ਕਿਵੇਂ ਘਟਨਾ ਹੋਈ ਹੈ। ਤੇ ਜੇ ਗੱਲ ਕਰੀਏ ਤਾਂ ਦੀਨਾਨਗਰ ਦੇ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਦੋ ਗੱਡੀਆਂ ਜਿਹੜੀਆਂ ਉਹ ਚੋਰੀ ਹੋ ਗਈਆਂ। ਪਹਿਲੇ ਤਾਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਦਈਏ ਕਿ ਗ- ਜਦੋਂ ਗੱਡੀਆਂ ਆਪਣੀਆਂ ਖਿਲਾਰਦੇ ਹੋ ਤਾਂ ਪਹਿਲਾਂ ਤਾਂ ਜੀਪੀਐਸ ਬੜੇ ਜ਼ਰੂਰੀ ਹੈ। ਜੇ ਜੀਪੀਐਸ ਦੀ ਗੱਲ ਕਰੀਏ ਤਾਂ ਚੋਰ ਜਿਹੜੇ ਆ ਉਹਦੇ ਕਨੈਕਸ਼ਨ ਕੱਟ ਕੇ ਫਿਰ ਵੀ ਗੱਡੀਆਂ ਲੈ ਜਾਂਦੇ ਆ। ਤਾਂ ਦੂਸਰੀ ਗੱਲ ਕਰੀਏ ਕਿ ਸੀਸੀਟੀਵੀ ਕੈਮਰੇ ਬਹੁਤ ਜ਼ਰੂਰੀ ਆ। ਗੱਡੀ ਹਮੇਸ਼ਾ ਸੇਫ ਜਗ੍ਹਾ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਖਿਲਾਰੋ ਔਰ ਸਮਾਂ ਨਿਸ਼ਚਿਤ ਕਰੋ, ਨਹੀਂ ਤਾਂ ਗੱਡੀਆਂ ਜਦੋਂ ਚੋਰੀ ਹੋ ਜਾਣ ਤਾਂ ਪਤਾ ਨਹੀਂ ਕਿੰਨੇ ਲੱਖਾਂ ਦਾ ਨੁਕਸਾਨ ਹੈ, ਕਿਉਂਕਿ ਹਰ ਬੰਦੇ ਨੇ ਆਪਣੀ ਰੋਜੀ ਰੋਟੀ ਦੀ ਕਮਾਈ ਜਿੰਨੀ ਵੀ ਆ ਉਹ ਸਾਰੀ ਉਹਦੇ ਉੱਤੇ ਲਗਾਈ ਹੁੰਦੀ ਆ ਤੇ ਆਪਣੀ ਰੋਜੀ ਰੋਟੀ ਦਾ ਜਰੀਆ ਜਿਹੜਾ ਉਹ ਬਣਾਇਆ ਹੁੰਦਾ ਤੇ ਆਪਣੀ ਉਮਰ ਭਰ ਦੀ ਕਮਾਈ ਲਗਾਈ ਹੁੰਦੀ ਆ। ਲੇਕਿਨ ਫਿਰ ਵੀ ਜਦੋਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ ਤਾਂ ਫਿਰ ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਸਮਾਂ ਬਦਲਦਾ ਔਰ ਕਿੱਦਾਂ ਦੇ ਅੱਗੇ ਸਮੇਂ ਆਉਂਦੇ ਆ। ਔਰ ਗੱਲ ਕਰੀਏ ਤਾਂ ਇੱਥੇ ਭਰਾ ਜਿਹਨਾਂ ਦੀ ਗੱਡੀ ਜਿਹੜੀ ਆ ਉਹ ਚੋਰੀ ਹੋਈ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਲ ਕੁਮਾਰ ਹੈ ਜੀ ਸਰ।
ਭਰਾ ਜੀ, ਗੱਡੀ ਕਿਹੜੀ ਸੀ ਤੁਹਾਡੀ?
ਗੱਡੀ ਸੱਤ ਸੌ ਨੌਂ ਹੀ ਸਰ, ਨੌ ਛੇ ਚੱਕੀ ਜੀ।
ਸੱਤ ਸੌ ਨੌਂ। ਤੇ ਕਿੰਨਾ ਟਾਈਮ ਸੀਗਾ, ਸਵੇਰ ਦਾ ਸੀ ਜਾਂ ਸ- ਸ਼ਾਮ ਦਾ ਸੀ?
ਨਹੀਂ, ਸਵੇਰੇ ਚਾਰ ਚਾਲੀ ਤੇ ਚਾਰ ਬਤਾਲੀ ਤੇ ਗੱਡੀ ਅਸੀਂ ਸੀਸੀਟੀਵੀ 'ਤੇ ਦੇਖੀ ਆ ਉੱਥੋਂ ਨਿਕਲਦੇ।
ਅੱਛਾ, ਇੱਥੋਂ ਦੀਨਾਨਗਰੋਂ ਨਿਕਲ ਗਈ।
ਹਾਂਜੀ ਹਾਂਜੀ ਜੀ।
ਮੁੜ ਕੇ ਅੱਗੇ ਕਿੰਨੇ ਕੈਮਰਿਆਂ ਵਿੱਚ ਤੁਸੀਂ ਚੈੱਕ ਕਰਿਆ?
ਅਸੀਂ ਰੋਡ ਦੇ ਉੱਪਰ ਵੀ ਕੈਮਰੇ ਵਿੱਚ ਚੈੱਕ ਕੀਤਾ, ਪਰ ਉਹ 'ਚ ਗੱਡੀ ਆਈ ਹੈ ਨਹੀਂ।
ਨਹੀਂ ਆਈ, ਲੇਕਿਨ ਗੱਡੀ ਦੀ ਕੋਈ ਥੋਹ ਪੜਤਾਲ ਲੱਗੀ ਨਹੀਂ ਕਿ ਕਿੱਥੇ ਆ।
ਨਹੀਂ ਆਈ ਜੀ। ਨਹੀਂ, ਹਾਂ, ਹਜੇ ਨਹੀਂ ਲੱਗੀ ਜੀ।
ਅੱਜ ਕਿੰਨੇ ਦਿਨ ਹੋ ਗਏ ਆ?
ਅੱਜ ਹੀ ਇਹ ਤੀਜਾ ਦਿਨ ਹੈ ਜੀ, ਦੋ ਤਰੀਕ ਨੂੰ ਹੋਇਆ ਤੀ- ਦੂਜਾ ਦਿਨ ਹੈ ਜੀ।
ਕਿੰਨੀ ਕੀਮਤ ਦੀ ਗੱਡੀ ਸੀ, ਤੁਹਾਡਾ ਅੰਦਾਜ਼ਾ ਜਿਹੜਾ?
ਗੱਡੀ ਢਾਈ ਕੁ ਲੱਖ ਦੀ ਗੱਡੀ ਹੈ ਜੀ।
ਢਾਈ ਕੁ ਲੱਖ ਦੀ ਗੱਡੀ ਆ ਸੀ।
ਹਾਂ, ਵਿੱਚ ਵਿੱਚ ਸਰੀਆ ਜੀ ਚਾਲੀ ਪੰਜਾਹ ਹਜ਼ਾਰ ਰੁਪਏ ਦਾ
ਅੱਛਾ, ਪੰਜਾਹ ਹਜ਼ਾਰ ਦਾ ਸਰੀਆ ਲੱਦਿਆ ਹੋਇਆ ਸੀ ਘਰ ਵਾਸਤੇ।
ਸਰੀਆ ਲੱਦਿਆ ਜੀ ਘਰ ਵਾਸਤੇ ਜੀ। ਉੱਥੇ ਕੰਮ ਲਾਇਆ ਸੀ ਤੇ ਸਰੀਆ, ਹਾਂ, ਬਾਹਰ ਚੋਰੀ ਨਾ ਹੋ ਜਾਏ ਬੋਲ ਕੇ ਗੱਡੀ ਉੱਥੇ ਲੈ ਕੇ ਖੜੀ ਕੀਤੀ, ਵਿੱਚ ਸਰੀਆ ਰੱਖਤਾ ਜੀ।
ਤੇ ਅੱਛਾ, ਉੱਥੇ ਕੰਮ ਲਾਇਆ ਹੋਇਆ ਸੀ ਲਾਗੇ। ਤੇ ਰਿਹਾਇਸ਼ ਵੀ ਤੁਹਾਡੀ ਲਾਗੇ ਛਾਗੇ ਹੀ ਆ।
ਹਾਂ, ਲਾਗੇ ਸਾਡੇ ਜੀ ਉੱਥੇ ਰਿਹਾਇਸ਼ ਮਾਸਟਰ।
ਤੇ ਆਮ ਉੱਥੇ ਲੋਕ ਤਾਂ ਉੱਥੇ ਨਜ਼ਦੀਕ ਦੁਕਾਨਾਂ ਨੇ, ਘਰ ਨੇ, ਅਸੀਂ ਬੜਾ ਕੁਝ ਵੇਖਿਆ, ਫਿਰ ਵੀ ਚੋਰੀ ਹੋ ਗਈ।
ਚੋਰੀ ਹੋ ਗਈ ਜੀ। ਸ- ਕੀ ਕਰਨਾ ਹੁਣ, ਮੌਸਮ ਉਸ ਦਿਨ ਬੜਾ ਖਰਾਬ ਸੀ।
ਬਾਰਿਸ਼ ਵਾਲੇ ਦਿਨ ਦੀ ਗੱਲ ਸੀ ਜਾਂ ਕਿੱਦਾਂ?
ਬਾਰਿਸ਼ ਬਾਰਿਸ਼ ਵਾਲ ਬਾਰਿਸ਼ ਵਾਲੇ ਦਿਨ ਦੀ ਗੱਲ ਹੈ ਜੀ ਬਿਜਲੀ।
ਅੱਛਾ, ਬਾਰਿਸ਼ ਪੈਂਦੀ ਪਈ ਸੀ ਤੇ ਬਸ ਉਸੇ ਸਮੇਂ ਦੇ ਵਿੱਚ ਵਿੱਚ ਗੱਡੀ ਜਿਹੜੀ ਆ ਉਹ ਚਲੀ ਗਈ।
ਹਾਂਜੀ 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 ਉਹ ਗੱਡੀ ਜੀ ਸ਼ਹਿਰ ਵੱਲ ਨੂੰ ਆਈ ਜੀ, ਇੱਧਰ ਨੂੰ।
ਅੱਛਾ, ਦੀਨਾਨਗਰ ਵੱਲ ਨੂੰ ਆਈ ਹੈ, ਸ਼ਹਿਰ ਵੱਲ ਨੂੰ।
ਹਾਂਜੀ ਹਾਂਜੀ ਸ਼ਹਿਰ ਵੱਲ ਨੂੰ ਆਈ ਜੀ।
ਤੇ ਸ਼ਹਿਰ ਵੱਲੋਂ ਅੱਗੇ ਜਿਹੜੀ ਆ ਕਿੰਨੇ ਕੈਮਰਿਆਂ ਵਿੱਚ ਹੋਰ ਵੇਖੀ?
ਅੱਗੇ ਹੋਰ ਅੱਗੇ ਕੈਮਰੇ ਵਿੱਚ ਨਹੀਂ ਆਈ ਸਰ।
ਨਹੀਂ ਆਈ ਕਿਸੇ ਕੈਮਰੇ 'ਚ ਕੋਈ ਥੋ ਪੜਤਾਲ ਨਹੀਂ ਲੱਗੀ।
ਨਹੀਂ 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 ਆਈ ਤੋਂ ਪੜਤਾਲ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਕੈਮਰਾ ਦੇਖਿਆ, ਇੱਧਰ ਨਹੀਂ ਆਈ, ਇੱਧਰ ਇਹ ਚੈੱਕ ਕਰਨੇ ਅੱਜ।
ਅੱਛਾ, ਜੇ ਕਰਨੇ ਆ ਕੈਮਰੇ ਚੈੱਕ।
ਹਾਂ- ਹਾਂਜੀ ਹਾਂਜੀ ਹਾਂਜੀ, ਇਹ ਕੈਮਰੇ ਵਿੱਚ ਇੱਧਰ ਨਹੀਂ ਆਈ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਜਿਹੜੇ ਲੋਕਾਂ ਨੇ ਆਮ ਗੱਡੀਆਂ ਹਰ ਇੱਕ ਦੇ ਘ- ਘਰ ਦੇ ਬਾਹਰ ਹੀ ਲੱਗਦੀਆਂ, ਵੱਡੀਆਂ ਗੱਡੀਆਂ ਅੰਦਰ ਤਾਂ ਜਾਂਦੀਆਂ ਨੇ
ਬਹੁਤ ਹੀ ਕਹਿੰਦੇ ਗੁ- ਗੋਦਾਮ ਬਣਾਉਣੇ ਨਹੀਂ ਵੱਡੇ ਤੇ ਗੱਡੀਆਂ ਬੂਹੇ ਅੱਗੇ ਲਾਣੀਆਂ ਆ।
ਆਹ ਲਾਉਣੀਆਂ, ਪਰ ਲੱਗਾ ਆਪਣਾ ਧਿਆਨ ਆਪ ਰੱਖਣ।
ਹਾਂਜੀ ਹਾਂਜੀ ਹਾਂਜੀ।
ਤੇ ਪੁਲਿਸ ਲੱਗੀ ਹੋਈ ਏ ਚੌਵੀ ਘੰਟੇ ਵੇਖਣ ਉਧਰ ਉਧਰ। ਪੁਲਿਸ ਵੀ ਕੀ ਕਰੇ ਜਦੋਂ ਕੈਮਰੇ ਹੀ ਸੜਕ ਵੱਲ ਨੂੰ ਹੈ ਨਹੀਂ ਕਿਸੇ ਦੇ।
ਲੋਕ ਤੰਗ ਕਰਦੇ ਲੋਕਾਂ ਨੂੰ ਕੈਮਰੇ ਨੂੰ।
ਨਹੀਂ, ਪੁਲਿਸ ਦੀ ਵੀ ਡਿਊਟੀ ਬਣਦੀ, ਪਰ ਪੁਲਿਸ ਵੀ ਕਿਹੜੇ ਕਿਹੜੇ ਪਾਸੇ ਜਾਏਗੀ ਪੁਲਿਸ?
ਕਿਹੜੇ ਕਿਹੜੇ ਪਾਸੇ ਜਾਵੇ?
ਹੁਣ ਜਾਏਗੀ। ਹਾਂਜੀ ਹਾਂਜੀ ਇੱਕ ਟਾਈਮ ਇੱਕ ਪਾਸੇ ਜਾ ਸਕਦੀ ਹੈ ਪੁਲਿਸ।
ਹਾਂ,
ਫਿਰ ਵੀ ਜਿਹੜੇ ਕੈਮਰੇ ਇਹ ਚੌਂਕ ਦੇ ਵਿੱਚ ਲੱਗੇ ਅੱਗੇ ਪੁਲਿਸ ਸਟੇਸ਼ਨ ਦੇ ਲਾਗੇ, ਇਹ ਕੈਮਰੇ ਚੈੱਕ ਕਰਨੇ ਚਾਹੀਦੇ ਜੀ।
ਇਹ ਇਹ ਦੇਖੀ ਚੈੱਕ ਕਰੇ ਆ।
ਪਿਛਲੇ ਦਿਨੀ ਪਿਛਲੇ ਦਿਨੀ ਵੀ ਇੱਕ ਗੱਡੀ ਜਿਹੜੀ ਆ ਉੱਥੋਂ ਪਾਰਕ ਦੇ ਕੋਲੋਂ ਵੀ ਕਹਿੰਦੇ ਚੋਰੀ ਹੋ ਗਈ, ਬਰੇਜਾ ਕਾਰ ਚੋਰੀ ਹੋ ਗਈ।
ਹਾਂਜੀ, ਉਹ ਗੱਡੀ ਬਰੇਜਾ ਗੱਡੀ ਜੀ ਚੋਰੀ ਹੋ ਗਈ ਕਾਰ 'ਚ, ਉਹਦੇ ਸ਼ੀਸ਼ੇ ਤੋੜੇ ਪਹਿਲੇ ਉਹਨਾਂ ਨੇ, ਬਾਹਰ ਸ਼ੀਸ਼ੇ ਤੋੜ ਕੇ ਫਿਰ ਜੀ ਪੀ ਐਸ ਉਹਦਾ ਕਨੈਕਸ਼ਨ ਕੱਟ ਕੇ ਉਸ ਤੋਂ ਬਾਅਦ ਗੱਡੀ ਲੈ ਕੇ ਗਏ ਜੀ।
ਅੱਛਾ, ਸ਼ੀਸ਼ਾ ਤੋੜ ਕੇ ਹਾਂ ਫਿਰ ਗੱਡੀ ਲੈ ਗਏ ਆ ਉਹ, ਤੇ ਗੱਡੀ ਉਹ ਵੀ ਨਹੀਂ ਅਜੇ ਮਿਲੀ।
ਹਾਂਜੀ ਹਾਂਜੀ ਉਹ ਵੀ ਨਹੀਂ ਮਿਲੀ ਗੱਡੀ ਜੀ ਅਜੇ ਤੱਕ।
ਦੱਸ ਦਈਏ ਕਿ ਦੀਨਾਨਗਰ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਉਹ ਇਹੀ ਹੋ ਰਹੀਆਂ ਕਿ ਗੱਡੀਆਂ ਚੋਰੀ ਦੀਆਂ। ਤੇ ਅਸੀਂ ਤਾਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਗੱਡੀਆਂ ਜਿਹੜੀਆਂ ਆਪਣੀਆਂ ਸੇਫ ਰੱਖੋ ਔਰ ਹਰ ਵੇਲੇ ਧਿਆਨ ਰੱਖੋ। ਪਹਿਲੀ ਤਾਂ ਗੱਲ ਕਰੀਏ ਕਿ ਦੀਨਾਨਗਰ ਦੇ ਵਿੱਚ ਪਾਰਕਿੰਗ ਨਹੀਂ ਹੈ। ਇੱਕ ਪਾਰਕਿੰਗ ਸ਼ਹਿਰ ਨੂੰ ਜ਼ਰੂਰ ਹੋਣੀ ਚਾਹੀਦੀ ਸੀ ਕਿ ਜਿਸ ਦੇ ਵਿੱਚ ਪੇਡ ਪਾਰਕਿੰਗ ਹੋਵੇ, ਪਰਚੀ ਕੱਟੀ ਜਾਵੇ, ਜਿਸ ਦੇ ਕੋਲ ਪਰਚੀ ਆ ਗੱਡੀ ਉਹੀ ਰੱਖੇਗਾ, ਲੈ ਕੇ ਜਾਵੇਗਾ। ਲੇਕਿਨ ਪਾਰਕਿੰਗ ਦੀਨਾਨਗਰ ਦੇ ਵਿੱਚ ਹੈ ਨਹੀਂ ਹੈ। ਦੀਨਾਨਗਰ ਸ਼ਹਿਰ ਇੱਕ ਵਪਾਰੀਆਂ ਦਾ ਸ਼ਹਿਰ ਹੈ। ਅਸੀਂ ਪਿਛਲੇ ਦਿਨ ਵੀ ਇਹੀ ਬੋਲਿਆ ਸੀ ਕਿ ਵਪਾਰੀਆਂ ਦਾ ਸ਼ਹਿਰ ਹੈ, ਇੱਥੇ ਪਾਰਕਿੰਗ ਬਹੁਤ ਜ਼ਰੂਰੀ ਸੀ। ਔਰ ਪਾਰਕਿੰਗ ਕਿਹਨੇ ਬਣਾਉਣੀ ਸੀ, ਇਹ ਤੁਸੀਂ ਚੰਗੀ ਭਲੀ ਜਾਣਦੇ ਹੋ ਕਿ ਪਾਰਕਿੰਗ ਜਿਹੜੀ ਆ ਉਹ ਕਿਹਨੇ ਬਣਾਉਣੀ ਸੀ। ਔਰ ਜੇ ਪਾਰਕਾਂ ਬਣ ਸਕਦੀਆਂ ਤੇ ਪਾਰਕਿੰਗਾਂ ਵੀ ਬਣ ਸਕਦੀਆਂ ਸੀ। ਔਰ ਪਾਰਕਿੰਗ ਜਿਹੜੀ ਆ ਉਹ ਦੀਨਾਨਗਰ ਵਾਸਤੇ ਬਹੁਤ ਜ਼ਰੂਰੀ ਆ। ਇਹ ਬਿਜ਼ਨਸਮੈਨਾਂ ਦਾ ਸ਼ਹਿਰ ਹੈ, ਵਪਾਰੀਆਂ ਦਾ ਸ਼ਹਿਰ ਹੈ। ਅਕਸਰ ਹੀ ਇੱਥੇ ਵਪਾਰ ਮੰਡਲ ਦੇ ਵਿੱਚ ਗੱਡੀਆਂ ਜਿਹੜੀਆਂ ਕੋਈ ਨਾ ਕੋਈ ਆਉਂਦੀਆਂ ਜਾਂਦੀਆਂ ਰਹਿੰਦੀਆਂ। ਬਾਹਰੋਂ ਵੀ ਕਈ ਸੱਜਣ ਆਉਂਦੇ ਆ ਵਪਾਰ ਵਾਸਤੇ, ਲੇਕਿਨ ਕੋਈ ਨਾ ਕੋਈ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ। ਔਰ ਦੱਸ ਦਈਏ ਵੀ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਇੱਥੇ ਇੱਕ ਹਾਦਸਾ ਵਾਪਰਿਆ ਸੀ ਕਿ ਇਹਨਾਂ ਦੀ ਜਿਹੜੀ ਗੱਡੀ ਆ ਉਹਦਾ ਸ਼ੀਸ਼ਾ ਤੋੜ ਕੇ ਕੋਈ ਤੇ ਬੈਗ ਕੱਢ ਕੇ ਲੈ ਗਿਆ ਸੀ। ਕਿਉਂਕਿ ਜਦੋਂ ਸੜਕ ਤੇ ਗੱਡੀ ਖੜੀ ਕਰਨੀ ਹੈ ਤਾਂ ਨੁਕਸਾਨ ਤਾਂ ਫਿਰ ਹੋਣਾ ਹੀ ਹੋਣਾ। ਇਹੋ ਜਿਹੇ ਨੁਕਸਾਨ ਜਦੋਂ ਹੁੰਦੇ ਆ ਤੇ ਫਿਰ ਸਾਨੂੰ ਯਾਦ ਆਉਂਦਾ ਕਿ ਸਾਡੇ ਸ਼ਹਿਰ ਵਿੱਚ ਕਿਹੜੀ ਕਿਹੜੀ ਚੀਜ਼ ਚਾਹੀਦੀ ਸੀ। ਔਰ ਗੱਲ ਕਰੀਏ ਤਾਂ ਅੱਗੇ ਜਿਹੜਾ ਵਾ ਪੁਲਿਸ ਹੈ, ਪੁਲਿਸ ਦਿਨ ਰਾਤ ਇੱਕ ਕੀਤਾ ਹੋਇਆ, ਜਿੱਥੋਂ ਵੀ ਫੋਨ ਆਉਂਦਾ ਪੁਲਿਸ ਟਾਈਮ ਨਾਲ ਪਹੁੰਚ ਜਾਂਦੀ ਆ। ਔਰ ਪੁਲਿਸ ਪਹੁੰਚ ਕੇ ਕੀ ਕਰੇ ਜਦੋਂ ਸੀਸੀਟੀਵੀ ਕੈਮਰੇ ਨਹੀਂ ਹੈਗੇ, ਜਦੋਂ ਸੇਫ ਜਗ੍ਹਾ ਹੀ ਨਹੀਂ ਹੈਗੀਆਂ, ਤਾਂ ਪੁਲਿਸ ਵੀ ਕੀ ਕਰੇ? ਪੁਲਿਸ ਨੇ ਕਿੱਥੋਂ ਲੱਭ ਲੈਣੀ ਆ ਜਦੋਂ ਕਦੀ ਗੱਡੀ ਫੜੀ ਜਾਵੇਗੀ। ਹੁਣ ਇੱਕ ਮੋਟਰਸਾਈਕਲ ਪਿਛਲੇ ਦਿਨੀ ਚੋਰੀ ਹੋਇਆ ਸੀ ਆਪਣੇ ਸੱਜਣ ਦਾ ਸਾਡੇ ਦਾ, ਉਹ ਵੀ ਪੁਲਿਸ ਨੇ ਕੱਲ੍ਹ ਕਿਤੇ ਪਠਾਨਕੋਟ ਵਾਲੇ ਬੰਨੇ ਫੜਿਆ ਗਿਆ। ਹੁਣ ਕਾਲ ਆਈ ਆ ਕਿ ਤੁਹਾਡਾ ਮੋਟਰਸਾਈਕਲ ਇੱਥੇ ਫੜਿਆ ਗਿਆ ਜੀ।
ਨਹੀਂ ਤੇ ਜੇ ਗੱਲ ਕਰੋ ਤੇ ਪੁਲਿਸ ਕੈਮਰੇ ਹੀ ਵੇਖ ਕੇ ਫੜ ਸਕਦੀ ਆ, ਕੈਮਰੇ ਹੈ ਨਹੀਂ ਆ। ਜਦੋਂ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ ਗਈ ਆ ਤਾਂ ਉਹਨਾਂ ਨੇ ਇਹੋ ਕਿਹਾ ਵੀ ਪੁਲਿਸ ਜਿਹੜੀ ਆ ਆਪਣੀ ਜਦੋਜਹਿਦ ਦੇ ਵਿੱਚ ਲੱਗੀ ਹੋਈ ਆ, ਜਲਦੀ ਹੀ ਇਹ ਹੱਲ ਨਿਕਲੇਗਾ, ਜਲਦੀ ਹੀ ਦੂਰ ਤੱਕ ਕੈਮਰੇ ਟਰੇਸ ਕੀਤੇ ਜਾਣਗੇ ਔਰ ਸਾਰੀਆਂ ਹੀ ਗੱਡੀਆਂ ਹੋ ਸਕਦਾ ਕਿ ਜੇ ਜਿੱਥੋਂ ਤੱਕ ਪਹੁੰਚ ਹੋਏਗੀ ਪੁਲਿਸ ਦੀ ਤਾਂ ਜ਼ਰੂਰ ਕਵਰ ਕੀਤੀਆਂ ਜਾਣਗੀਆਂ। ਔਰ ਪੁਲਿਸ ਵੱਲੋਂ ਵੀ ਲੋਕਾਂ ਨੂੰ ਇਹੋ ਸੁਨੇਹਾ ਕਿ ਆਪਣੀਆਂ ਜਿਹੜੀਆਂ ਗੱਡੀਆਂ ਉਹਦੀ ਸੇਫਟੀ ਆਪ ਕਰੋ, ਕੈਮਰੇ ਜ਼ਰੂਰ ਲਵਾਓ, ਹਰ ਬੰਦਾ ਆਪਣੇ ਸੀਸੀਟੀਵੀ ਕੈਮਰੇ ਜ਼ਰੂਰ ਲਵਾਓ ਜਿਸ ਦੇ ਨਾਲ ਆਪਣੀ ਸੇਫਟੀ ਹੋ ਸਕੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।